ਕਰਨਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਸੋਹਣੇ ਹੈ ਨਾ, ਜਿਵੇਂ ਅੱਜ ਕੱਲ ਬਹੁਤ ਜ਼ਿਆਦਾ ਟ੍ਰੈਂਡਿੰਗ ਤੇ ਚੱਲ ਰਿਹਾ ਆਰੀ ਦਾ ਕੰਮ। ਤੁਸੀਂ ਆਪਣਾ, ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ, ਕੋਈ ਵੀ ਤੁਸੀਂ ਹੈਂਡ ਦਾ ਸੂਟ ਕਰਾਉਣਾ ਹੈ ਨਾ ਰੈਡੀ, ਤਾਂ ਤੁਸੀਂ ਹੈਂਡ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। ਥ੍ਰੈਡ ਦਾ ਕਰਾਉਣਾ, ਪਫ ਦਾ ਕੰਮ ਕਰਵਾਉਣਾ ਹਨਾ, ਜਾਂ ਹੁਣ ਇਸ ਟਾਈਮ ਆਰੀ ਦਾ ਬਹੁਤ ਜ਼ਿਆਦਾ ਟ੍ਰੈਂਡਿੰਗ ਤੇ ਚੱਲ ਰਿਹਾ ਵਾ ਤੇ ਬਹੁਤ ਸੋਹਣੇ ਸੋਹਣੇ ਸੂਟ ਉਹਦੇ ਰੈਡੀ ਹੋ ਰਹੇ ਆ। ਸਾਡੇ ਕੋਲ ਵੀ ਇੱਕ ਪੀਸ ਆਏ ਨੇ ਹੁਣ, ਕਿਉਂਕਿ ਸਾਨੂੰ ਬਹੁਤ ਅਰਜੈਂਟ ਅਸੀਂ ਦੇਣਾ, ਸੋ ਮੈਂ ਤਾਂ ਕਰਕੇ ਇਹਦੀ ਵੀਡੀਓ ਨਾਲ ਦੀ ਨਾਲ ਬਣਾਉਣ ਲੱਗੀ ਆ। ਤੇ ਕਈ ਵਾਰੀ ਬਹੁਤ ਇਦਾਂ ਹੀ ਜ਼ਿਆਦਾ ਹੁੰਦੀ ਹੈ, ਸਾਡੇ ਅਰਜੈਂਟ ਹੀ ਹੁੰਦੇ ਨੇ ਤੇ ਨਾਲ ਦੀ ਨਾਲ ਬਸ ਚਲੇ ਜਾਂਦੇ ਨੇ, ਵੀਡੀਓ ਬਣਾਉਣ ਦਾ ਬਹੁਤ ਘੱਟ ਮੌਕਾ ਮਿਲਦਾ। ਜਿਹੜੀਆਂ ਭੈਣਾਂ ਫਸਟ ਟਾਈਮ ਸਾਡੇ ਚੈਨਲ ਤੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗੀ। ਬਾਕੀ ਜਿਹੜਾ ਇਹ ਪੀਸ ਤੁਸੀਂ ਦੇਖ ਹੀ ਰਹੇ ਹੋ, ਇਹ ਵਾਲਾ ਜਿਹੜਾ ਪੀਸ ਆ ਨਾ, ਇਹ ਸਾਰਾ ਆਰੀ ਦੇ ਉੱਪਰ ਰੈਡੀ ਹੋਇਆ। ਦੇਖੋ, ਇਹ ਨਾ ਸ਼ਿਮਰ ਐਸਕੇ ਦਾ ਸਟਾਫ ਆ, ਸ਼ਿਮਰ ਦੇ ਉੱਪਰ ਆ, ਇੰਨਾ ਸੋਹਣਾ ਸਟਾਫ ਆ। ਹੈਂਡ ਵਾਸ਼ ਹੈ, ਜਿਵੇਂ ਮਰਜ਼ੀ ਤੁਸੀਂ ਇਹਨੂੰ ਘਰੇ ਵਾਸ਼ ਕਰੋ ਪੀਸ ਨੂੰ, ਕੋਈ ਇਦਾਂ ਦੀ ਤੁਹਾਨੂੰ ਦਿੱਕਤ ਨਹੀਂ ਆਊਗੀ ਵੀ ਇਹ ਸ਼ਰਿੰਕ ਹੋ ਗਿਆ ਜੀ ਜਾਂ ਇਹ ਚੜ ਗਿਆ ਜਾਂ ਇਹ ਮਤਲਬ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਪਲੇਨ ਨਹੀਂ ਇਹ ਫੈਬਰਿਕ ਦੀ, ਕਿਉਂਕਿ ਬਹੁਤ ਸੋਹਣਾ ਫੈਬਰਿਕ ਆ, ਬਹੁਤ ਰੇਅਰ ਤੁਹਾਨੂੰ ਇਹ ਦੇਖਣ ਨੂੰ ਮਿਲੂਗਾ। ਸ਼ਿਮਰ ਦੇ ਉੱਪਰ ਆ, ਬਹੁਤ ਸੋਹਣੀ ਵਿਸਕੋਸ ਦੀ ਕੁਆਲਿਟੀ ਲੱਗੀ ਹੋਈ ਆ। ਕਲਰ ਇਹਦੇ ਵੀ ਸਾਡੇ ਕੋਲ ਹੁਣ ਚਾਰ ਪੰਜ ਅਵੇਲੇਬਲ ਆ। ਵੀਡੀਓ ਪਾਉਣ ਦਾ ਮੌਕਾ ਨਹੀਂ ਮਿਲਿਆ, ਸੂਟ ਰੈਡੀ ਹੋ ਹੋ ਕੇ ਇਹਦੇ ਜਾ ਰਹੇ ਨੇ ਤੇ ਆਹ ਵਾਲਾ ਸੂਟ ਹੁਣ ਸਾਨੂੰ ਮੌਕਾ ਮਿਲ ਗਿਆ ਇਹਦੀ ਵੀਡੀਓ ਬਣਾਉਣ ਦਾ, ਸੋ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਦੇਖੋ, ਬਾਹਾਂ ਦੇ ਉੱਪਰ ਸਾਰਾ ਆਰੀ ਦਾ ਕੰਮ ਹੋਇਆ, ਇਦਾਂ ਇਹਦੀਆਂ ਪੈਨਲ ਜਾ ਰਹੀਆਂ ਨੇ, ਇਦਾਂ ਇਹਦੀਆਂ ਪੈਨਲ ਜਾ ਰਹੀਆਂ ਨੇ। ਆ ਲਓ ਜੀ, ਸੇਮ ਬਾਹਾਂ ਦੇ ਉੱਪਰ ਕੰਮ ਆ ਤੇ ਆਹ ਪੈਨਲ ਨੇ ਤੇ ਨਾਲ ਇਹਦੇ ਘੇਰੇ ਦੇ ਉੱਪਰ ਕੰਮ ਆ। ਘੇਰੇ ਦਾ ਕੰਮ ਚੈੱਕ ਕਰ ਲਓ, ਬਹੁਤ ਸੋਹਣਾ ਘੇਰੇ ਦੇ ਉੱਪਰ ਸੇਮ ਬੇਲ ਜਾ ਰਹੀ ਆ ਤੇ ਨਾਲ ਦੇਖੋ ਫਲਾਵਰਿੰਗ ਪਫ ਦੇ ਨਾਲ ਬਹੁਤ ਸੋਹਣਾ ਕੰਮ ਆ। ਜਾਣੀ ਕਿ ਇਹ ਆਰੀ ਤੇ ਥ੍ਰੈਡ ਵਾਲੇ ਦੋਨੇ ਕਾਰੀਗਰਾਂ ਨੇ ਮਿਕਸ ਮੈਚ ਕਰਕੇ ਪੀਸ ਰੈਡੀ ਕੀਤਾ। ਬਹੁਤ ਸੋਹਣਾ ਪੀਸ ਰੈਡੀ ਹੋਇਆ, ਬਹੁਤ ਪਿਆਰਾ। ਇਹਦੇ ਨਾਲ ਪਤਾ ਕੀ ਸੀਗਾ, ਇਹਦੇ ਨਾਲ ਜਿਹੜਾ ਮਤਲਬ ਕਿ ਸੀ ਸਾਡੇ ਕੋਲ ਦੁਪੱਟਾ ਆਇਆ ਸੀ, ਇਦਾਂ ਦਾ ਦੁਪੱਟਾ ਸੀ ਇਹ। ਇਹ ਦੁਪੱਟਾ ਸਾਰਾ ਆਰੀ ਦੇ ਕੰਮ ਦੇ ਨਾਲ ਰੈਡੀ ਹੋਇਆ ਹੋਇਆ, ਆਰੀ ਦੇ ਨਾਲ। ਇਹਦੇ ਨਾਲ ਆਪਾਂ ਕਲਰ ਕੰਟਰਾਸਟ ਕੰਬੀਨੇਸ਼ਨ ਦਿੱਤਾ, ਨਾਲ ਗ੍ਰੀਨ ਕਲਰ ਆਪਾਂ ਇਹਦੇ ਵਿੱਚ ਵੀ ਲੈ ਆਏ, ਥੋੜਾ ਜਿਹਾ ਡਾਰਕ ਟੋਨ ਤੇ ਤਾਂ ਲੈ ਕੇ ਆਏ ਆ ਕਿਉਂਕਿ ਜਿਹੜੇ ਇਹਦੇ ਵਿੱਚ ਫਲਾਵਰ ਨੇ ਨਾ, ਉਹ ਥੋੜੇ ਜਿਹੇ ਡਾਰਕ ਨੇ, ਡਾਰਕ ਫਲਾਵਰ ਨੇ ਇਹਦੇ ਵਿੱਚ ਬਣੇ, ਸੇਮ ਫਲਾਵਰ ਹੀ ਕਢਾਈ ਵਾਲੇ ਨੇ ਇਹਦੇ ਵਿੱਚ ਬਣਾ ਦਿੱਤੇ ਆ। ਇਹ ਰੈਡੀਮੇਡ ਸੂਟ ਸੀਗਾ ਜਿਹਦਾ ਦੁਪੱਟਾ ਵਾ, ਸੇਮ ਕਲਾਗਿਰੀ ਇਹਦੇ ਉੱਪਰ ਹੋਈ ਆ ਸੂਟ ਦੇ ਉੱਪਰ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਕਲਰ ਕੰਟਰਾਸਟ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਇਦਾਂ ਦਾ ਆਪਾਂ ਇਹਦੇ ਨਾਲ ਕਲਰ ਕੰਟਰਾਸਟ ਦਿੱਤਾ, ਨਾਲ ਇਹਦੇ ਸੇਮ ਹੋਈ ਆ bottom ready. All over suit ਆ ਇਹ, ਬਹੁਤ ਪਿਆਰਾ, ਬਹੁਤ ਸੋਹਣਾ। ਠੀਕ ਹੈ ਜੀ, ਜਰੂਰ ਦੱਸਿਓ ਸਾਡਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਿਆ। ਸਟਿਚਿੰਗ ਹੋਈ ਆ, ਫੋਰ ਸਾਈਡ ਗੋਲਡਨ ਹੀ ਆਪਾਂ ਪਾਈਪਿੰਗ ਲਗਾ ਦਿੱਤੀ ਆ। ਬਹੁਤ ਸੋਹਣਾ ਪੀਸ ਇਹ ਰੈਡੀ ਹੋਇਆ। ਤੇ ਹੁਣ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਉਣੀ ਆ ਜਿਹੜਾ ਇਹ ਵਾਲਾ ਪੀਸ ਰੈਡੀ ਹੋਇਆ। ਇਹਦੇ ਵਿੱਚ ਸਾਡੇ ਕੋਲ ਤਿੰਨ ਤੋਂ ਚਾਰ ਕਲਰ ਤੁਹਾਨੂੰ ਹੁਣ ਮਿਲ ਜਾਣਗੇ। ਇੱਕ ਤਾਂ ਇਹ ਮਾਊਸ ਕਲਰ ਮਿਲ ਜੂਗਾ ਜੀ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਇੱਕ ਤੁਹਾਨੂੰ ਇਹਦੇ ਵਿੱਚ ਮਿਲੂਗਾ ਰਸਟ ਸ਼ੇਡ। ਇੱਕ ਤੁਹਾਨੂੰ ਮਿਲੂਗਾ ਜੀ ਰਸਟ ਸ਼ੇਡ, ਇਹ ਵੀ ਬਹੁਤ ਸੋਹਣਾ, ਬਹੁਤ ਹੀ ਪਿਆਰਾ ਸ਼ੇਡ ਆ। ਤੇ ਨੈਕਸਟ ਵਾਲਾ ਜਿਹੜਾ ਤੁਹਾਨੂੰ ਮਿਲੂਗਾ, ਉਹ ਮਿਲੂਗਾ ਇਸ ਤਰ੍ਹਾਂ, ਇਹ ਮੋਰ ਪੰਖੀਆ ਫਰੋਜ਼ੀ ਜਿਹਾ ਸ਼ੇਡ ਆ। ਕਲਰਾਂ ਨੂੰ ਇਹਨਾਂ ਦੇ ਕੋਈ ਮਰਜ਼ੀ ਕਲਰ ਲੈ ਲਿਓ, ਕੁਛ ਨਹੀਂ ਹੁੰਦਾ, ਕੋਈ ਕੱਪੜੇ ਦੀ ਕੰਪਲੇਨ ਨਹੀਂ ਆਊਗੀ। ਐਸਕੇ ਦਾ ਸਟੱਫ ਆ, ਬ੍ਰਾਂਡ ਦੀ ਕਲੈਕਸ਼ਨ ਆ, ਬਹੁਤ ਸੋਹਣਾ, ਬਹੁਤ ਹੀ ਪਿਆਰਾ। ਜਿੰਨਾ ਭੈਣਾਂ ਨੇ ਪਲੇਨ ਸੂਟ ਲੈਣਾ, ਪਲੇਨ ਸੂਟ ਵੀ ਮੰਗਵਾ ਸਕਦੇ ਹੋ। ਜੇ ਤੁਸੀਂ ਇਸ ਤਰ੍ਹਾਂ ਵਰਕ ਕਰਵਾ ਕੇ ਕੋਈ ਵੀ ਡਿਜ਼ਾਈਨ ਤਿਆਰ ਕਰਵਾਉਣਾ ਤਾਂ ਡਿਜ਼ਾਈਨ ਵੀ ਤਿਆਰ ਕਰਵਾ ਸਕਦੇ ਹੋ। ਇਹ ਵਾਲੇ ਕਲਰ ਤਾਂ ਸੀਗੇ ਜੀ ਇਹਦੇ ਵਿੱਚ, ਠੀਕ ਹੈ ਜੀ, ਜਿਹੜਾ ਸੂਟ ਆਪਣਾ ਰੈਡੀ ਹੋਇਆ। ਸੋ ਹੁਣ ਜਿਹੜੇ ਮੈਂ ਕਲਰ ਦਿਖਾਉਣ ਲੱਗੀ ਆ, ਇੱਕ ਤਾਂ ਆਪਣੇ ਕੋਲ ਆ ਚੁੱਕਿਆ ਪਲੇਨ ਟਿਸ਼ੂ। ਟਿਸ਼ੂ ਬਹੁਤ ਤਰ੍ਹਾਂ ਦਾ ਮਾਰਕੀਟ ਦੇ ਵਿੱਚ ਆ ਆ ਚੁੱਕਿਆ, ਪਰ ਆਪਣੇ ਕੋਲੇ ਸਭ ਤੋਂ ਉੱਪਰ ਜਿਹੜੀ ਵਿਸਕੋਸ ਦੀ ਕੁਆਲਿਟੀ ਆ, ਉਹ ਵਾਲਾ ਟਿਸ਼ੂ ਮਿਲੂਗਾ। ਬਹੁਤ ਸੋਹਣਾ, ਬਹੁਤ ਹੀ ਪਿਆਰਾ ਫੈਬਰਿਕ ਆ। ਕਿਸੇ ਵੀ ਭੈਣ ਨੇ ਆਰੀ ਦੇ ਸੂਟ ਇਹਦੇ ਤੇ ਰੈਡੀ ਕਰਵਾਉਣੇ ਆ, ਕੋਈ ਤੁਸੀਂ ਹੈਂਡ ਦਾ ਕੰਮ ਕਰਵਾਉਣਾ, ਕਿਸੇ ਤਰ੍ਹਾਂ ਦਾ ਕੰਮ ਕਰਵਾਉਣਾ ਨਾ, ਪੂਰਾ ਸੁਪੀਰੀਅਰ ਫੈਬਰਿਕ ਆ। ਫੈਬਰਿਕ ਦੀ ਫੁੱਲ ਔਨ ਗਾਰੰਟੀ ਹੋਊਗੀ। ਬਹੁਤ ਸੋਹਣੇ ਸੂਟ ਇਹਦੇ ਤੇ ਵੀ ਰੈਡੀ ਹੋ ਰਿਹਾ। ਇਹਦੇ ਵਿੱਚ ਵੀ ਸਾਡੇ ਕੋਲ ਚਾਰ ਕਲਰ ਅਵੇਲੇਬਲ ਹੋਏ ਨੇ। ਇੱਕ ਹੋਇਆ ਰਾਣੀ ਮਜੈਂਟਾ ਸ਼ੇਡ, ਠੀਕ ਹੈ ਜੀ। ਪਲੇਨ ਸਟੱਫ ਵੀ ਅਵੇਲੇਬਲ ਆ। ਜਿਹੜੀ ਵੀ ਭੈਣ ਨੂੰ ਪਲੇਨ ਸਟੱਫ ਚਾਹੀਦਾ ਹੋਊ ਤਾਂ ਪਲੇਨ ਸਟੱਫ ਵੀ ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗੇ। ਬਟ ਤੁਹਾਨੂੰ ਮੈਂ ਦੁਬਾਰਾ ਰਿਪੀਟ ਕਰ ਰਹੀ ਹਾਂ, ਮਾਰਕੀਟ ਦੇ ਵਿੱਚ ਜਿਹੜੇ ਸੈਮੀ ਵਗੈਰਾ ਹਨਾ ਟਿਸ਼ੂ ਕਹਿ ਕੇ ਵਿਕ ਰਿਹਾ, ਉਹ ਵਾਲਾ ਟਿਸ਼ੂ ਨਹੀਂ ਹੈਗਾ। ਵਿਸਕੋਸ ਦੀ ਕੁਆਲਿਟੀ ਆ, ਬਹੁਤ ਸੋਹਣਾ ਇਹ ਸਾਰਾ ਬੇਸ ਆ। ਸੋ ਉਸ ਦੇ ਅਕੋਰਡਿੰਗ ਇਹਨਾਂ ਦੇ ਰੇਟ ਹੁੰਦੇ ਆ ਸੂਟਾਂ ਦੇ, ਠੀਕ ਹੈ ਜੀ। ਤੇ ਇਹਦੇ ਵਿੱਚ ਥਰਡ ਕਲਰ ਸਾਡੇ ਕੋਲ ਆਇਆ ਮੋਰ ਪੰਖੀਆ ਸ਼ੇਡ। ਜਿਹੜੇ ਟ੍ਰੈਂਡਿੰਗ ਕਲਰ ਇਸ ਟਾਈਮ ਪੂਰੇ ਟ੍ਰੈਂਡ ਤੇ ਚੱਲ ਰਿਹਾ, ਉਹੀ ਕਲਰ ਆਪਾਂ ਇਹਦੇ ਵਿੱਚ ਲੈ ਕੇ ਆਏ ਆ। ਫੋਰਥ ਕਲਰ ਸਭ ਤੋਂ ਜ਼ਿਆਦਾ trending colour, royal blue colour. Royal blue ਇਸ ਟਾਈਮ ਪੂਰੇ ਟ੍ਰੈਂਡ ਤੇ ਆ। ਚਾਰੇ ਦੇ ਚਾਰੇ ਹੀ ਕਲਰ ਇੰਨੇ ਸੋਹਣੇ ਆ, ਤੁਸੀਂ ਇਹ ਕਨਫਿਊਜ਼ ਹੋ ਜਾਓਗੇ ਹੁਣ ਕਿਹੜਾ ਕਲਰ ਚੱਕਾਂ, ਕਿਹੜਾ ਨਾ ਚੱਕੀਏ, ਠੀਕ ਹੈ ਜੀ। ਇੰਨੇ ਸੋਹਣੇ ਇਹਦੇ ਕਲਰ ਆਏ ਨੇ। ਉਹ ਜਿਹੜੀ ਸ਼ਿਮਰ ਪਾਈ ਆ, ਉਹਦੇ ਵੀ ਕਲਰ ਰਸਟ ਇਸ ਟਾਈਮ ਪੂਰੇ ਟ੍ਰੈਂਡ ਤੇ ਚੱਲ ਰਿਹਾ ਆ। ਮੋਰ ਪੰਖੀਆ ਸੇਮ ਹੋ ਗਏ, ਉਹਦੇ ਵਿੱਚ ਵੀ ਮਿਲੂ ਤੁਹਾਨੂੰ, ਸ਼ਿਮਰ 'ਚ ਵੀ ਤੇ ਨਾਲ ਟਿਸ਼ੂ ਦੇ ਵਿੱਚ ਵੀ ਮਿਲੂ। ਬਹੁਤ ਪਿਆਰੇ, ਬਹੁਤ ਸੋਹਣੇ ਇਹ ਚਾਰ ਹੀ ਕਲਰ ਨੇ। ਸੋ ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਰਨਾ ਹੋਇਆ ਤਾਂ ਤੁਸੀਂ ਆਪਣਾ ਆਰਡਰ ਨੰਬਰ ਸਾਡਾ ਸਕਰੀਨ ਤੇ ਚੱਲ ਰਿਹਾ, ਜਿਹਦੇ ਉੱਪਰ ਜਾ ਕੇ ਤੁਸੀਂ ਦੇ ਸਕਦੇ ਹੋ। ਇੱਕ ਭੈਣਾਂ ਦੀ Demand ਆ ਰਹੀ ਸੀ ਕਿ ਸਾਨੂੰ ਡਬਲ ਟੋਨ ਪਸ਼ਮੀਨਾ ਦਿਓ, ਠੀਕ ਹੈ ਜੀ। ਇਹ ਆ ਗਿਆ ਡਬਲ ਟੋਨ ਪਸ਼ਮੀਨਾ, ਇਹ ਵੀ ਐਸਕੇ ਬ੍ਰਾਂਡ ਦਾ ਰਹੂਗਾ। ਬਹੁਤ ਸੋਹਣਾ, ਬਹੁਤ ਪਿਆਰਾ। ਇਹ ਦੋ ਸ਼ੇਡ ਕਰੂਗਾ, ਇਹਦੇ ਵਿੱਚ ਗੋਲਡਨ ਚਮਕ ਵੀ ਆਊਗੀ, ਠੀਕ ਹੈ ਜੀ।
ਇਹ ਬਲੂ ਕਲਰ ਆ, ਜਿਹੜੀ ਭੈਣ ਨੂੰ ਚਾਹੀਦਾ ਹੋਇਆ। ਇਹਦੇ ਵਿੱਚ ਸਾਡੇ ਕੋਲ ਚਾਰ ਤੋਂ ਪੰਜ ਕਲਰ ਨੇ। ਪਲੇਨ ਫੈਬਰਿਕ ਲੈਣਾ ਹੋ, ਪਲੇਨ ਲੈ ਲਿਓ। ਜਿਨ੍ਹਾਂ ਨੇ ਵਰਕ ਕਰਵਾਉਣਾ ਤਾਂ ਵਰਕ ਕਰਵਾ ਕੇ ਵੀ ਲੈ ਸਕਦੇ ਹੋ। ਆ ਲਓ, ਇਹ ਉਹਨਾਂ ਦੇ ਜਾਣੀ ਕਿ ਜਿਹੜੀਆਂ ਕਾਫੀ ਜ਼ਿਆਦਾ ਮੈਸੇਜ ਕਰ ਰਹੀਆਂ ਸੀ ਡਬਲ ਟੋਨ ਪਸ਼ਮੀਨਾ ਲਈ। ਇਹ ਬਹੁਤ ਸੁਪੀਰੀਅਰ ਫੈਬਰਿਕ ਆ, ਜਿਵੇਂ ਰਾਮਟੈਕਸ ਦਾ ਹੋ ਗਿਆ, ਐਸਕੇ ਦਾ ਹੋ ਗਿਆ, ਬਹੁਤ ਬਿਲਕੁਲ ਲਾਈਟ weight, ਕੋਈ ਬੁਰ ਨਹੀਂ ਹੋਣਾ, ਕੋਈ ਸ਼ਰਿੰਕਿੰਗ ਨਹੀਂ। ਜਿੰਨੇ ਵੀ ਫੈਬਰਿਕ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾ ਰਹੀ ਹਾਂ, ਕਿਸੇ ਦੀ ਕੋਈ ਵੀ ਕੰਪਲੇਨ ਨਹੀਂ, ਫੁੱਲ ਔਨ ਗਾਰੰਟੀ ਦੇ ਨਾਲ ਬੇਫਿਕਰ ਹੋ ਕੇ ਤੁਸੀਂ ਆਪਣੇ ਆਰਡਰ ਚੱਕ ਸਕਦੇ ਹੋ ਇਹਨਾਂ ਦੇ, ਠੀਕ ਹੈ ਜੀ। ਨੈਕਸਟ ਕਲਰ ਇਹਦੇ ਵਿੱਚ ਆਊਗਾ ਗਾਜਰੀ ਸ਼ੇਡ। ਨੈਕਸਟ ਕਲਰ ਗਾਜਰੀ ਸ਼ੇਡ ਆਊਗਾ ਇਸ ਤਰ੍ਹਾਂ ਦਾ, ਦੋ ਚਮਕਣੇ ਦਾ ਪੁੱਠਾ ਪਾਸਾ ਇਦਾਂ ਗੋਲਡਨ ਰਹੂਗਾ, ਇਧਰੋਂ ਇਹ ਗਾਜਰੀ, ਤਾਂ ਹੀ ਇਹਦੇ ਵਿੱਚ ਦੋ ਸ਼ੇਡ ਆਉਂਦੇ ਆ, ਠੀਕ ਹੈ ਜੀ। ਦੋ ਚਮਕਾ ਮਾਰਦਾ ਇਹ ਵਾਲਾ ਕੱਪੜਾ, ਡਬਲ ਟੋਨ ਪਸ਼ਮੀਨਾ ਜਿਹਨੂੰ ਆਪਾਂ ਕਹਿ ਰਹੇ ਆ, ਤੇ ਬਹੁਤ ਪਿਆਰੇ, ਬਹੁਤ ਸੋਹਣੇ ਇਹਦੇ ਕਲਰ ਨੇ। ਇੱਕ ਹੈਗਾ ਜੀ ਇਹਦੇ ਵਿੱਚ ਕਾਫੀ ਸ਼ੇਡ, ਠੀਕ ਹੈ ਜੀ। ਇੱਕ ਮਿਲੂਗਾ ਤੁਹਾਨੂੰ ਕਾਫੀ ਸ਼ੇਡ ਤੇ ਇੱਕ ਬਹੁਤ ਸੋਹਣਾ ਚੈਰੀ ਜਿਹਾ ਸ਼ੇਡ। ਆ ਲਓ, ਪੰਜ ਕਲਰ ਇਹ ਵਾਲੇ ਡਬਲ ਟੋਨ ਪਸ਼ਮੀਨਾ ਦੇ ਸਾਡੇ ਕੋਲ ਅਵੇਲੇਬਲ ਨੇ। ਸੋ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਫਟਾਫਟ ਲੈਣਾ, ਸਕਰੀਨਸ਼ਾਟ ਤੇ ਆਰਡਰ ਕਰਨਾ। ਇਹ ਪਲੇਨ ਸਟੱਫ ਆ ਜਿਨ੍ਹਾਂ ਦੀ ਕਾਫੀ ਜ਼ਿਆਦਾ Demand ਆ, ਤੇ ਤੁਸੀਂ ਕਹਿੰਦੇ ਰਹਿੰਦੇ ਹੋ ਕਿ ਸਾਨੂੰ ਪਿਕਸ ਪਾਓ, ਪਿਕਸ ਪਾਉਣੀਆਂ ਸਾਡੇ ਲਈ ਇੰਪੋਸੀਬਲ ਹੋ ਜਾਂਦੀਆਂ ਇੱਕ ਇੱਕ ਭੈਣ ਨੂੰ, ਠੀਕ ਹੈ ਜੀ। ਉਹਦੇ ਕਰਕੇ ਅੱਜ ਇਹ ਮੈਂ ਛੋਟੀ ਜਿਹੀ ਵੀਡੀਓ ਲੈ ਕੇ ਆਈ ਆ। ਨਾਲੇ ਤੁਹਾਨੂੰ ਮੈਂ ਆਈਡੀਆ ਦੇਤਾ ਵੀ ਕਿਸ ਤਰ੍ਹਾਂ ਤੁਸੀਂ ਆਪਣਾ ਸੂਟ ਰੈਡੀ ਕਰਵਾ ਸਕਦੇ ਹੋ ਸਾਡੀ ਕਢਾਈ ਦਾ, ਚਾਹੇ ਮੈਂ ਹੈਂਡ ਵਰਕ ਦਾ ਸੂਟ ਪਾਵਾਂ, ਥ੍ਰੈਡ ਦਾ ਪਾਵਾਂ, ਸਾਡੇ ਕੋਲ ਸਾਰੇ ਕਾਰੀਗਰ ਨੇ। ਤੁਸੀਂ ਸਾਡੀ ਸਫਾਈ, ਸਟਿਚਿੰਗ ਦੀ ਸਫਾਈ, ਪੂਰਾ ਤਸੱਲੀ ਨਾਲ ਕੰਮ ਮਿਲੂਗਾ। ਕੋਈ ਇਹ ਨਹੀਂ ਕੰਮ ਅਸੀਂ, ਮੈਂ ਹਮੇਸ਼ਾ ਕਹਿੰਦੀ ਹਾਂ ਕਿ ਥੋੜਾ ਕਰਾਂਗੇ ਪਰ ਅਸੀਂ ਵਧੀਆ ਕਰਕੇ ਤੁਹਾਡੇ ਤੱਕ ਪਹੁੰਚਦਾ ਕਰਾਂਗੇ। ਤੇ ਬਾਕੀ ਜਿਹੜੇ ਮੈਂ ਅੱਜ ਪਲੇਨ ਸਟੱਫ ਤੁਹਾਡੇ ਨਾਲ ਸ਼ੋਅ ਕੀਤੇ ਨੇ, ਇਹਨਾਂ ਚੋਂ ਕਿਸੇ ਵੀ ਸਟੱਫ ਤੇ ਤੁਸੀਂ ਆਪਣਾ ਕੋਈ ਵੀ ਵਰਕ ਕਰਵਾਉਣਾ ਚਾਹੁੰਦੇ ਹੋ ਜਾਂ ਤੁਸੀਂ ਇਹਨਾਂ ਨੂੰ ਪਲੇਨ ਲੈਣਾ ਚਾਹੁੰਦੇ ਹੋ, ਤਾਂ ਸਾਡਾ WhatsApp ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਉਹਦੇ ਉੱਪਰ ਜਾ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।